ਜ਼ਿੰਦਗੀ ਦੇ ਵਿੱਚ ਹਮੇਸ਼ਾ ਤੁਸੀਂ ਖੁਸ਼ ਰਹਿਣਾ ਸਿੱਖੋ, ਕਿਉਂਕਿ ਇਹ ਜਿਹੜਾ ਮਨੁੱਖਾ ਜਨਮ ਆ ਨਾ, ਇਹ ਤੁਹਾਨੂੰ ਬਾਰ-ਬਾਰ ਨਹੀਂ ਮਿਲਣਾ, ਇੱਕ ਵਾਰ ਮਿਲਣਾ। ਤੇ ਦੁਨੀਆ ਜਿਹੜੀ ਦੁੱਖ ਦੇਣ ਨੂੰ ਤਾਂ ਤੁਹਾਨੂੰ ਬਹੁਤ ਆ, ਖੁਸ਼ੀ ਤੁਹਾਡੀ ਦੇ ਵਿੱਚ ਕਦੇ ਵੀ ਕੋਈ ਖੁਸ਼ ਨਹੀਂ ਹੁੰਦਾ। ਗਮਾਂ ਦੇ ਵਿੱਚ ਆ ਜਿਹੜਾ ਤੁਹਾਡੇ ਤੇ ਤਾੜੀ ਮਾਰ ਕੇ ਹੱਸਣ ਵਾਲੇ ਲੋਕ ਬਹੁਤ ਜ਼ਿਆਦਾ ਹੁੰਦੇ ਆ। ਸੋ ਅੱਜ ਕੱਲ੍ਹ ਦੇਖੋ ਦੇਖੀ ਦਾ ਮੇਲਾ ਬਹੁਤ ਚੱਲ ਰਿਹਾ, ਦੁਨੀਆ ਉੱਡਦੀਆਂ ਮਗਰ ਲੱਗਦੀ ਆ। ਸੱਚ ਨੂੰ ਨਾ ਤਾਂ ਕੋਈ ਸਮਝਣ ਦੀ ਕੋਸ਼ਿਸ਼ ਕਰਦਾ ਤੇ ਨਾ ਕੋਈ ਜਾਣਨ ਦੀ ਕੋਸ਼ਿਸ਼ ਕਰਦਾ। ਇੱਕ ਚੀਜ਼ ਹੋ ਜਾਂਦੀ ਆ ਕਿ ਜਦੋਂ ਕਿਸੇ ਦੀ ਧੀ ਦੇ ਨਾਲ ਕੋਈ ਟ੍ਰੈਜਡੀ ਵਾਪਰਦੀ ਆ ਤੇ ਅਸੀਂ ਮੀਡੀਆ ਤੇ ਲਿਆਣ ਕੇ ਉਹਨੂੰ ਬੜਾ ਉਛਾਲਦੇ ਹਾਂ, ਬੜਾ ਕੁਛ ਉਹਦੇ ਬਾਰੇ ਬੋਲਦੇ ਹਾਂ, ਪਰ ਕਦੇ ਅਸੀਂ ਉਹ ਚੀਜ਼ ਬਾਰੇ ਨਹੀਂ ਦੇਖਣਾ ਚਾਹੁੰਦੇ ਕਿ ਉਹਨੇ ਪਿੱਛੇ ਕਿੰਨਾ ਲੰਮਾ ਸਫ਼ਰ ਤੈਅ ਕੀਤਾ ਜਾਂ ਉਹਨੇ ਜ਼ਿੰਦਗੀ ਦੇ ਵਿੱਚ ਕੀ ਗਵਾਇਆ, ਕੀ ਖੋਇਆ, ਕੀ ਪਾਇਆ ਉਹਨੇ। ਸੋ ਅਸੀਂ ਹਮੇਸ਼ਾ ਵਾਸਤੇ ਇਸ ਦੌੜ ਦੇ ਵਿੱਚ ਲੱਗੇ ਰਹਿੰਦੇ ਹਾਂ ਕਿ ਹਾਂ, ਇਹਨਾਂ ਨੂੰ ਨੀਵਾਂ ਕਿਸ ਤਰ੍ਹਾਂ ਦਿਖਾਉਣਾ। ਜਦੋਂ ਕਹਿੰਦੇ ਕਿਸੇ ਮਾਂ ਦਾ ਪੁੱਤ ਜਹਾਨ ਤੋਂ ਤੁਰ ਜਾਂਦਾ ਨਾ, ਇਹ ਉਸ ਮਾਂ ਨੂੰ ਪਤਾ ਹੁੰਦਾ ਕਿ ਉਹਦੇ ਤੇ ਕੀ ਬੀਤਦੀ ਆ। ਉਹ ਮਾਂ ਜਿਹੜੀ ਪਾਗਲ ਹੋ ਜਾਂਦੀ ਆ, ਕੰਧਾਂ 'ਚ ਟੱਕਰਾਂ ਮਾਰਦੀ ਆ। ਅੱਜ ਦੇ ਹਾਲਾਤ ਜੇ ਆਪਾਂ ਵੇਖੀਏ ਕਿ ਪੰਜਾਬ ਦੇ ਵਿੱਚ ਆਏ ਦਿਨ ਨਸ਼ਿਆਂ ਦੇ ਨਾਲ ਕਿੰਨੇ ਮਾਵਾਂ ਦੇ ਪੁੱਤ ਆ ਜਿਹੜੇ ਮਰ ਰਹੇ ਆ। ਜਿਹਦੇ ਘਰ ਲੱਗੀ ਆ, ਅੱਗ ਲੱਗੀ ਆ, ਉਹਨੂੰ ਤਾਂ ਇਹਦੀ ਪੀੜ ਆ, ਦੂਸਰੇ ਲੋਕਾਂ ਨੂੰ ਤਾਂ ਇਹ ਬਿਲਕੁਲ ਬਸੰਤਰ ਹੀ ਦੀਂਹਦੀ ਆ। ਦੂਸਰੇ ਲੋਕ ਤਾਂ ਇਹ ਗੱਲ ਕਹਿੰਦੇ ਆ ਕਿ ਨਹੀਂ, ਇਹਨੂੰ ਕੋਈ ਵੱਖਰੀ ਲੱਗੀ ਆ ਜਾਂ ਇਹਨਾਂ ਨੂੰ ਜਹਾਨ ਨਾਲੋਂ ਵੱਖਰਾ ਦੁੱਖ ਆ ਇਹਨੂੰ। ਪਰ ਸੋਚ ਕੇ ਵੇਖੋ, ਕਹਿੰਦੇ ਨਾ ਇੱਕ ਵਾਰ ਮਹਾਤਮਾ ਬੁੱਧ ਕਿਤੇ ਕਥਾ ਕਰ ਰਹੇ ਸੀ ਤੇ ਇੱਕ ਔਰਤ ਆ, ਉਹਦਾ ਪੁੱਤ ਮਰ ਜਾਂਦਾ ਤੇ ਉਹ ਬੜਾ ਰੋਂਦੀ ਆ, ਪਿੱਟਦੀ ਆ। ਤੇ ਉਹਨੂੰ ਕੋਈ ਕਹਿੰਦਾ ਤੁਸੀਂ ਜਾ ਕੇ, ਕਹਿੰਦਾ ਇੱਕ ਇੱਥੇ ਮਹਾਤਮਾ ਬੁੱਧ ਆਏ ਆ, ਤੂੰ ਉਹਨਾਂ ਕੋਲੇ ਜਾ ਤੇ ਉਹ ਤੈਨੂੰ ਪੁੱਤ ਜ਼ਰੂਰ ਮਿਲ ਜੂਗਾ। ਉਹ ਕਹਿੰਦੀ, ਕੀ ਮੇਰਾ ਪੁੱਤ ਜਿਉਂਦਾ ਹੋ ਜੂਗਾ? ਉਹ ਕਹਿੰਦੇ ਹਾਂ। ਉਹ ਜਦੋਂ ਕਹਿੰਦੇ ਪ੍ਰਵਚਨ ਕਰ ਰਹੇ ਹੁੰਦੇ ਆ ਤਾਂ ਉਹ ਔਰਤ ਜਾ ਕੇ ਉੱਥੇ ਉਹਨਾਂ ਦੇ ਪੈਰੀਂ ਡਿੱਗ ਜਾਂਦੀ ਆ ਤੇ ਰੋ ਰੋ ਕੇ ਇੱਕ ਗੱਲ ਹੀ ਕਹਿੰਦੀ ਆ ਕਿ ਤੁਸੀਂ ਮੇਰਾ ਪੁੱਤ ਜਿਉਂਦਾ ਕਰ ਦਿਓ, ਮੇਰਾ ਪੁੱਤ ਜਿਉਂਦਾ ਕਰ ਦਿਓ। ਇਹ ਤਾਂ ਭਲੀ ਭਾਂਤ ਆਪਾਂ ਵੀ ਜਾਣੂ ਆ ਕਿ ਜਿਹੜੇ ਗਿਆਂ ਦੇ ਕਦੇ ਮੋੜੇ ਨਹੀਂ ਆਉਂਦੇ, ਜਿਹੜੇ ਇਸ ਜਹਾਨ ਤੋਂ ਚਲੇ ਜਾਂਦੇ ਨੇ ਉਸ ਜਹਾਨ ਤੇ ਉਹਨਾਂ ਦੀ ਕਦੇ ਵਾਪਸੀ ਨਹੀਂ ਹੁੰਦੀ, ਨਾ ਹੀ ਕੋਈ ਉਹਨਾਂ ਦੇ ਕੰਟੈਕਟ ਨੰਬਰ ਹੁੰਦੇ ਆ ਤੇ ਨਾ ਹੀ ਕਿਤੇ ਉਹਨਾਂ ਨੂੰ ਚਿੱਠੀਆਂ ਪਾਈਆਂ ਜਾ ਸਕਦੀਆਂ। ਉਹਨੇ ਜਦੋਂ ਇੱਕ ਮਾਂ ਦੇ ਵਿਰਲਾਪ ਨੂੰ ਵੇਖਿਆ ਤਾਂ ਉਹਨੂੰ ਬੜਾ ਦੁੱਖ ਹੋਇਆ ਤੇ ਉਹਨੇ ਬੜਾ ਸਮਝਾਇਆ ਕਿ ਨਹੀਂ, ਗਿਆਂ ਦੇ ਮੋੜੇ ਨਹੀਂ ਹੁੰਦੇ। ਉਹ ਕਹਿੰਦੀ, ਨਹੀਂ, ਤੁਸੀਂ ਉਹਨੂੰ ਸੁਰਜੀਤ ਕਰ ਸਕਦੇ ਹੋ। ਉਹਨੂੰ ਇੱਕ ਵਿਸ਼ਵਾਸ ਸੀ ਕਿ ਉਹਨੂੰ ਲੋਕ ਕਹਿੰਦੇ ਕਿ ਹਾਂ, ਜੋ ਉਹ ਕਹਿੰਦਾ ਉਹ ਸੱਚ ਹੁੰਦਾ। ਉਹਨੇ ਫਿਰ ਉਹਨੂੰ ਸਮਝਾਉਣ ਵਾਸਤੇ ਕਿਹਾ, ਉਹ ਕਹਿੰਦਾ ਜਾ ਫਿਰ ਇੱਕ ਚੌਲਾਂ ਦੀ ਮੁੱਠ ਲੈ ਕੇ ਆ, ਪਰ ਸ਼ਰਤ ਇਹ ਆ ਲੈ ਕੇ ਉਸ ਘਰ ਤੋਂ ਆਈਂ ਜਿਸ ਘਰ ਦੇ ਵਿੱਚੋਂ ਕੋਈ ਅਰਥੀ ਨਾ ਉੱਠੀ ਹੋਵੇ। ਉਹ ਕਹਿੰਦੀ ਇਹ ਕਿੱਡਾ ਕੰਮ ਆ, ਇਹ ਤਾਂ ਮੈਂ ਹੁਣੇ ਲੈ ਆਉਂਦੀ ਆ। ਉਹ ਜਾ ਕੇ ਇੱਕ ਘਰ ਦਾ ਦਰਵਾਜ਼ਾ ਖੜਕਾਉਂਦੀ ਆ, ਉਹਨਾਂ ਨੂੰ ਕਹਿੰਦੀ ਕਿ ਮੈਨੂੰ ਇੱਕ ਚੌਲਾਂ ਦੀ ਮੁੱਠ ਚਾਹੀਦੀ। ਪੂਰੇ ਪਿੰਡ ਨੂੰ ਪਤਾ ਹੁੰਦਾ ਕਿ ਉਹਦਾ ਪੁੱਤ ਮੁੱਕਿਆ। ਉਹ ਕਹਿੰਦੇ ਮੁੱਠ ਦੀ ਕੀ ਗੱਲ ਆ, ਤੂੰ ਭਲਾ ਕਿੱਲੋ ਲੈ ਜਾ, 2 ਕਿੱਲੋ ਲੈ ਜਾ, ਤੂੰ ਜਿੰਨੇ ਮਰਜ਼ੀ ਚੌਲ ਲੈ ਜਾ।
ਪਰ ਕਹਿੰਦੀ ਇੱਕ ਸ਼ਰਤ ਆ ਕਿ ਉਸ ਘਰ ਦੇ ਵਿੱਚੋਂ ਕੋਈ ਜਨਾਜ਼ਾ ਨਾ ਉੱਠਿਆ ਹੋਵੇ, ਕੋਈ ਅਰਥੀ ਨਾ ਉੱਠੀ ਹੋਵੇ। ਉਹ ਕਹਿੰਦੇ ਇਸ ਘਰ ਦੇ ਵਿੱਚੋਂ ਤਾਂ ਅਨੇਕਾਂ ਅਰਥੀਆਂ ਉੱਠੀਆਂ ਤੇ ਅਨੇਕਾਂ ਡੋਲੀਆਂ ਉੱਠੀਆਂ ਨੇ। ਉਹ ਵਿਚਾਰੀ ਨਿਰਾਸ਼ ਹੋ ਕੇ ਅਗਲੇ ਘਰੇ ਜਾਂਦੀ। ਜਦੋਂ 8-10 ਘਰਾਂ ਦੇ ਵਿੱਚ ਜਾਂਦੀ ਆ ਨਾ, ਤੇ ਉਹਨੂੰ ਇਹ ਮਹਿਸੂਸ ਹੁੰਦਾ ਵੀ ਨਹੀਂ, ਵੀ ਇਹ ਤਾਂ ਵੀ ਕੁੱਲ ਦੇ ਨਾਲ ਹੋਈ ਆ, ਤੇ ਉਹ ਆਣ ਕੇ ਪੈਰੀਂ ਡਿੱਗ ਪੈਂਦੀ। ਉਹ ਕਹਿੰਦੀ ਮੈਨੂੰ ਇੱਕ ਚੀਜ਼ ਦੀ ਸਮਝ ਆ ਗਈ ਆ ਕਿ ਗਏ ਪੁੱਤ ਕਦੇ ਮੁੜਦੇ ਨਹੀਂ, ਪਰ ਕਹਿੰਦੇ ਜਿਹੜੀ ਤੂੰ ਇਹ ਮੈਨੂੰ ਸਿੱਖਿਆ ਦਿੱਤੀ ਹੈ ਨਾ ਏਡੇ ਵੱਡੇ ਪੁੱਤ ਵਾਲੀ, ਕਿ ਇਹਨੂੰ ਮੈਂ ਸਾਰੀ ਜ਼ਿੰਦਗੀ ਜਿਹੜਾ ਸਾਂਭ ਕੇ ਰੱਖਾਂਗੀ। ਉਹ ਵਿਧਵਾ ਔਰਤ ਕਹਿੰਦੀ, ਕਿਉਂਕਿ ਉਹਦਾ ਸਹਾਰਾ ਇੱਕ ਉਹਦਾ ਬੱਚਾ ਹੁੰਦਾ। ਪਰ ਅੱਜ ਤੁਸੀਂ ਦੇਖੋ, ਅੱਜ ਕਿੰਨੀਆਂ ਮਾਵਾਂ ਦੇ ਪੁੱਤ ਇਸ ਜਹਾਨ ਤੋਂ ਜਾ ਰਹੇ ਨੇ ਤੇ ਉਲਟਾ ਉਹਨਾਂ ਤੇ ਤਾਨਾਂ ਕੱਸੀਆਂ ਹੀ ਹੁੰਦੀਆਂ ਦੇਖੀਆਂ। ਜੇ ਕੋਈ ਨਸ਼ੇ ਤੇ ਬੋਲਦਾ, ਉਹਨੂੰ ਥੱਲੇ ਕਿਹਾ ਜਾਂਦਾ ਕਿ ਹਾਂ, ਅਸੀਂ ਕਿਹੜਾ ਢਾਹ ਕੇ ਮੂੰਹ 'ਚ ਪਾਉਂਦੇ ਹਾਂ ਜਾਂ ਕਿਹੜਾ ਲੋਕ ਢਾਹ ਕੇ ਮੂੰਹ 'ਚ ਪਾਉਂਦੇ ਆ, ਲੋਕ ਆਪ ਖਾਂਦੇ ਆ। ਜਿਹੜੀ ਚੀਜ਼ ਦੀ ਮੰਡੀ ਨਾ ਲੱਗੂਗੀ, ਜਿਹੜੀ ਚੀਜ਼ ਦਾ ਬਾਜ਼ਾਰ ਹੀ ਨਾ ਹੋਊਗਾ, ਤੇ ਉਹ ਚੀਜ਼ ਬਾਜ਼ਾਰ ਦੇ ਵਿੱਚ ਵਿਕੂਗੀ ਕਿਵੇਂ? ਜਦੋਂ ਮੰਡੀਆਂ ਲੱਗਦੀਆਂ ਨੇ ਤੇ ਸ਼ਰੇਆਮ ਬੋਲੀਆਂ ਹੁੰਦੀਆਂ ਨੇ, ਤਾਂ ਦੇਖਣ ਵਾਲਾ ਬੰਦਾ ਵੀ ਖੜ੍ਹ ਜਾਂਦਾ ਕਿ ਦੇਖੀਏ ਇਸ ਮੰਡੀ ਦੇ ਵਿੱਚ ਕਿਹੜੀ ਚੀਜ਼ ਕੀ ਭਾਅ ਤੋਲਦੀ ਆ। ਸੋ ਅੱਜ ਉਹ ਤੁਲ ਆ ਜਿਹੜਾ ਉਹ ਨਸ਼ੇ ਦਾ, ਚਿੱਟੇ ਦਾ ਸੌਦਾਗਰ ਆ ਜਿਹੜਾ ਉਹ ਮੰਡੀਆਂ ਖੋਲ੍ਹ ਕੇ ਬੈਠਾ ਹੋਇਆ। ਚਲੋ ਮੈਨੂੰ ਤਾਂ ਕੋਈ ਨਹੀਂ, ਆਪਦੀ ਦੇਹ ਤੇ ਵੇਚਦੇ ਆ ਜਿਹੜੇ ਲੋਕ ਵੇਚਦੇ ਆ, ਪਰ ਉਹ ਲੋਕ ਇੱਕ ਚੀਜ਼ ਜ਼ਰੂਰ ਯਾਦ ਰੱਖਣ ਕਿ ਗਾਂਧੀ ਵਾਲਿਆਂ ਨੇ ਨਾਲ ਨਾਲ ਨਿਭਣਾ ਤੁਹਾਡੇ। ਜਦੋਂ ਤੁਸੀਂ ਇਸ ਸੰਸਾਰ ਤੋਂ ਜਾਣਾ, ਇਹਨਾਂ ਨੋਟਾਂ ਨੇ ਤੁਹਾਡੇ ਨਾਲ ਨਹੀਂ ਜਾਣਾ ਤੇ ਨਾ ਤੁਹਾਡੇ ਇਹਨਾਂ ਨੋਟਾਂ ਨੇ ਧਰਮਰਾਜ ਨੂੰ ਰਿਸ਼ਵਤ ਦੇਣੀ ਆ ਜਾ ਕੇ ਵੀ ਆਹ ਚੱਕੋ ਧਰਮਰਾਜ ਜੀ, ਆ ਇੰਨੇ ਗਾਂਧੀ ਵਾਲੇ ਨੋਟ ਲੈ ਲਓ, ਆ ਟੈਂਚੀ ਭਰਿਆ ਲੈ ਲਓ ਤੇ ਤੁਸੀਂ ਜਿਹੜੇ ਮੇਰੇ ਗੁਨਾਹ ਮਾਫ ਕਰਕੇ ਮੈਨੂੰ ਸੁਰਗਾਂ ਦਾ ਗੇਟ ਖੋਲ੍ਹ ਦਿਓ। ਸੋ ਕੀਤੇ ਕਰਮਾਂ ਦੀ ਸਜ਼ਾ ਤਾਂ ਭੁਗਤਣੀ ਪੈਣੀ ਆ। ਫਸਲ ਜਿੱਦਾਂ ਦੀ ਵੀ ਤੁਸੀਂ ਬੀਜੋਗੇ, ਉਸੇ ਤਰ੍ਹਾਂ ਦੀ ਵੱਢੋਗੇ ਤੇ ਝਾੜ ਵੀ ਉਸੇ ਤਰ੍ਹਾਂ ਦਾ ਹੋਊਗਾ। ਜੇ ਚੰਗਾ ਬੀਜੋਗੇ ਤਾਂ ਚੰਗਾ ਵੱਢੋਗੇ। ਇਹ ਮਤ ਸੋਚੋ ਕਿ ਹਾਂ ਕਿ ਆਂਢ ਗੁਆਂਢ ਸਾਡੇ ਤੇ ਜਾਂ ਦੁਖੀ ਹੁੰਦਾ ਜਾਂ ਸਾਡੇ ਤੇ ਸਰਦਾ। ਇਹ ਸੋਚੋ ਕਿ ਜਦੋਂ ਤੁਸੀਂ ਚੋਰੀ ਕਰਦੇ ਆ ਨਾ, ਤਾਂ ਤੁਸੀਂ ਬੁੱਲੇ ਲੁੱਟਦੇ ਆ, ਪਰ ਜਦੋਂ ਚੋਰ ਦੇ ਪੈਂਦੀਆਂ ਨਾ, ਉਹ ਸਮਾਂ ਬਹੁਤ ਦਰਦਨਾਕ ਤੇ ਬਹੁਤ ਪੇਨਫੁਲ ਹੁੰਦਾ, ਉਹ ਝੱਲਣਾ ਬਹੁਤ ਔਖਾ ਹੁੰਦਾ। ਸੋ ਇਸ ਲਈ ਕਿਸੇ ਦੇ ਬੱਚੇ ਨੂੰ ਨਸ਼ੇ ਤੇ ਲਾਉਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚ ਲਿਓ ਕਿ ਉਹ ਜਿਹੜਾ ਮੁੜ ਵਸੂਲੀਆਂ ਜਿਹੜੀਆਂ ਤੁਹਾਨੂੰ ਹੀ ਚੁਕਾਉਣੀਆਂ ਪੈਣੀਆਂ, ਤੁਹਾਡੇ ਘਰਾਂ ਦੇ ਵਿੱਚ ਉਹ ਚੀਜ਼ਾਂ ਨੇ ਵਾਪਸ ਆਉਣਾ। ਕਈ ਘਰ ਮੈਂ ਇਸ ਤਰ੍ਹਾਂ ਦੇ ਵੇਖੇ ਆ ਜਿਨ੍ਹਾਂ ਨੂੰ ਬਹੁਤ ਸਮਝਾਇਆ, ਸਮਝਣ ਤੇ ਵੀ ਉਹ ਨਹੀਂ ਸਮਝੇ ਤੇ ਅੱਜ ਉਹਨਾਂ ਦੇ ਘਰਾਂ ਦੇ ਵਿੱਚ, ਉਹਨਾਂ ਦੇ ਚੁੱਲ੍ਹਿਆਂ ਦੇ ਵਿੱਚ ਘਾਹ ਉੱਗਿਆ। ਕੀ ਫਲਾਨਿਆ, ਤੇਰੇ ਘਰ ਦੇ ਚੁੱਲ੍ਹਿਆਂ 'ਚ ਘਾਹ ਉੱਗਿਆ ਵੇ, ਉਹਨਾਂ ਦੇ ਪਰਿਵਾਰ ਬਰਬਾਦ ਹੋ ਗਏ ਆ। ਸੋ ਕਦੇ ਵੀ ਕਹਿੰਦੇ ਖਾਂਦੇ ਨੂੰ ਨਾ ਦੇਖੋ, ਉਹਦੇ ਪੈਂਦੀਆਂ ਦੇਖੋ।
ਤੇ ਸੋ ਮੇਰਾ ਤਾਂ ਇੱਕ ਹੀ ਕਹਿਣ ਦਾ ਮਤਲਬ ਇਹ ਹੈ ਕਿ ਜੇ ਤੁਸੀਂ ਚੰਗੇ ਇਨਸਾਨ ਤੇ ਚੰਗਾ ਜੀਵਨ ਬਤੀਤ ਕਰਕੇ ਜਾਓਗੇ ਤਾਂ ਲੋਕਾਂ ਦੇ ਵਿੱਚ ਤੁਹਾਡੀ ਯਾਦ ਰਹੂਗੀ। ਯਾਦਾਂ ਮਾੜੇ ਬੰਦੇ ਦੀਆਂ ਵੀ ਰਹਿ ਜਾਂਦੀਆਂ ਨੇ, ਪਰ ਉਹਨਾਂ ਨੂੰ ਲੋਕ ਗਾਲ ਦੇ ਕੇ ਨਵਾਜਦੇ ਨੇ ਤੇ ਜਿਹੜੇ ਚੰਗੇ ਲੋਕ ਹੁੰਦੇ ਨੇ ਉਹਨਾਂ ਨੂੰ ਸਤਿਕਾਰ ਦੇ ਕੇ ਮਹਿਫਲਾਂ ਦੇ ਵਿੱਚ ਨਵਾਜਿਆ ਜਾਂਦਾ। ਸੋ ਇਸ ਲਈ ਤੁਸੀਂ ਕਦੇ ਵੀ ਇਹ ਚੀਜ਼ ਨਾ ਸੋਚੋ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਖਮਣੀ ਕਰਦੇ ਹੋ ਤੇ ਕਿਸੇ ਨੂੰ ਪਤਾ ਨਹੀਂ ਲੱਗਦਾ, ਪਤਾ ਲੱਗਦਾ, ਕਿਉਂਕਿ ਇਸ ਅਦਾਲਤ ਦੇ ਅੱਖਾਂ ਤੇ ਪੱਟੀ ਬੰਨ੍ਹੀ ਹੋ ਸਕਦੀ ਆ, ਪਰ ਜਿਹੜੀ ਉੱਪਰ ਵਾਲੇ ਦੀ ਅਦਾਲਤ ਆ ਨਾ, ਉਹ ਸਾਰਾ ਨਿਆਂ ਕਰਦੀ ਹੈ। ਤੇ ਉਹ ਤੱਕੜੀ ਦਾ ਜਿਹੜਾ ਕੰਡਾ ਨਾ, ਉਹ ਪੂਰਾ ਪੂਰਾ ਬਾਬੇ ਨਾਨਕ ਵਾਂਗੂ 13 13 ਹੀ ਤੋਲਿਆ ਜਾਂਦਾ। ਉੱਤੇ ਪਤਾ ਲੱਗਦਾ ਜਿਹੜੇ ਗੁਨਾਹ ਕੀਤੇ ਉਹ ਉਸ ਹਿਸਾਬ ਤੇ ਤੋਲੇ ਜਾਂਦੇ ਨੇ ਤੇ ਜਿਹੜੇ ਚੰਗੇ ਕੰਮ ਕੀਤੇ ਉਹ ਤੁਹਾਡੇ ਉਸ ਹਿਸਾਬ ਤੇ ਤੋਲੇ ਜਾਂਦੇ ਨੇ। ਸੋ ਜ਼ਿੰਦਗੀ ਦੇ ਵਿੱਚ ਹਮੇਸ਼ਾ ਚੰਗੇ ਕੰਮ ਕਰੋ, ਮਾੜੇ ਕੰਮਾਂ ਦਾ ਖਹਿੜਾ ਛੱਡ ਦਿਓ, ਕਿਉਂਕਿ ਜਿੰਨੇ ਲੋਕ ਮਾੜੇ ਕੰਮ ਕਰਦੇ ਆ ਨਾ, ਮਾੜਿਆਂ ਕੰਮਾਂ ਦੇ ਮੈਂ ਤਾਂ ਮਾੜੇ ਨਤੀਜੇ ਵੇਖੇ ਆ। ਅੱਜ ਤੱਕ ਕੋਈ ਵੀ ਬੰਦਾ ਮੈਂ ਸੌਖਾ ਨਹੀਂ ਵੇਖਿਆ ਗਾ। ਸੋ ਇਸ ਲਈ ਮੇਰੀ ਤਾਂ ਬੇਨਤੀ ਆ ਭਰਾਵੋ, ਮੁੜ ਆਓ ਮਾੜੇ ਰਾਹਾਂ ਤੋਂ, ਅੱਧੀ ਖਾ ਲਓ, ਥੋੜ੍ਹੀ ਖਾ ਲਓ, ਗਰੀਬੀ 'ਚ ਦਿਨ ਕੱਟ ਲਓ, ਪਰ ਕਦੇ ਮਾੜੇ ਦੀ ਸੰਗਤ ਨਾ ਕਰੋ, ਕਿਉਂਕਿ ਜੇ ਤੁਸੀਂ ਮਾੜੇ ਦੀ ਸੰਗਤ ਕਰੋਗੇ ਨਾ, ਮਾੜੇ ਦੀ ਸੰਗਤ ਤੁਹਾਨੂੰ ਲੈ ਡੁੱਬੇਗੀ। ਸੋ ਉਹ ਜਿਹੜੀ ਸੰਗਤ ਲੈ ਡੁੱਬੂਗੀ, ਉਹ ਕਦੇ ਵੀ ਤੁਹਾਡੇ ਪਾਰ ਉਤਾਰੇ ਨਹੀਂ ਕਰ ਸਕਦੀ। ਸੋ ਇਹ ਮੇਰੀਆਂ ਬੇਨਤੀਆਂ ਚੰਗੀਆਂ ਲੱਗੀਆਂ ਅਪਣਾ ਲਿਆ ਜੇ, ਮਾੜੀਆਂ ਲੱਗੀਆਂ ਤਾਂ ਮੇਰੀ ਵੀਡੀਓ ਨੂੰ ਗਾਂਹ ਲੰਘਾ ਦਿਆ ਜੇ। ਉਲਟਾ ਸਿੱਧਾ ਬੋਲਣ ਦੀ ਕਿਸੇ ਨੂੰ ਕੋਈ ਲੋੜ ਨਹੀਂ। ਧੰਨਵਾਦ।